ਅੱਜ ਅਸੀਂ ਪਹੁੰਚੇ ਹਾਂ ਸੀਨੀਅਰ ਸੈਕੰਡਰੀ ਸਕੂਲ ਭੋਗਪੁਰ, ਜੋ ਕਿ ਸਮਾਰਟ ਸਕੂਲ ਨਾਲ ਜਾਣਿਆ ਜਾਂਦਾ ਆ। ਇਹ ਸਕੂਲ ਨੇ ਬਹੁਤ ਮੱਲਾਂ ਮਾਰੀਆਂ ਆ ਖੇਡਾਂ ਪੱਧਰ ਦੇ ਵਿੱਚ, ਨਤੀਜਿਆਂ ਦੇ ਵਿੱਚ। ਅੱਜ ਦਸਵੀਂ ਦਾ ਰਿਜ਼ਲਟ ਆਇਆ ਆ। ਅੱਜ ਅਸੀਂ ਪ੍ਰਿੰਸੀਪਲ ਮੈਡਮ ਨਾਲ ਗੱਲਬਾਤ ਕਰਾਂਗੇ। PunjabMailNewsTV, cameraman Karanveer Singh, Baba Surjit Singh, Gurvinder Singh.
ਮੈਂ ਸੁਨੀਤਾ ਦੇਵੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗਪੁਰ ਦੇ ਇੰਚਾਰਜ ਵਜੋਂ ਅੱਜ ਇਹ ਨਤੀਜਾ ਘੋਸ਼ਿਤ ਕਰਨ ਲੱਗਿਆ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਮੇਰੇ ਸਕੂਲ ਦਾ ਜਿਹੜਾ ਰਿਜ਼ਲਟ ਹੈਗਾ ਆ, ਉਹ ਸੌ ਪ੍ਰਤੀਸ਼ਤ ਹੈ ਤੇ ਜਿਹਦੇ ਵਿੱਚ ਸਾਡੇ ਬੱਚਿਆਂ ਨੇ ਬਹੁਤ ਸੋਹਣੇ ਮਾਰਕਸ ਲਏ ਆ। ਉਹਦੇ ਵਿੱਚ ਅਮਨ ਕੁਮਾਰ ਭਾਰਤੀ, ਜਿਹਨੇ ਨੱਬੇ ਪਰਸੈਂਟ ਮਾਰਕਸ ਲਏ ਆ, ਫਸਟ ਆਇਆ ਹੈਗਾ ਤੇ ਦੂਸਰਾ ਬੱਚਾ ਜਿਹੜਾ ਸੈਕਿੰਡ ਪੋਜੀਸ਼ਨ ਹੈਗੀ ਆ ਹਰਪ੍ਰੀਤ ਵਿਰਦੀ, ਜਿਹਦੇ ਕਿ ਤਿਰਾਸੀ ਪਰਸੈਂਟ ਮਾਰਕਸ ਨੇ ਤੇ ਮਨਜਿੰਦਰ ਸਿੰਘ, ਜਿਹਦੇ ਕਿ ਅਠੱਤਰ ਪਰਸੈਂਟ ਮਾਰਕਸ ਨੇ। ਤੇ ਇਹ ਜਿਹੜੇ ਬਾਕੀ ਬੱਚੇ ਵੀ ਆ ਸਾਰੇ ਜਿਹੜੇ ਆ ਫਸਟ ਡਿਵੀਜ਼ਨਰ ਨੇ ਤੇ ਜਿਨ੍ਹਾਂ ਦੇ ਵਿੱਚ ਬਹੁਤ ਸੋਹਣੇ ਮਾਰਕਸ ਲਏ ਆ। ਤੇ ਇਹਦੇ ਵਿੱਚ ਮੈਂ ਸਟਾਫ ਮੈਂਬਰਸ ਨੂੰ ਤੇ ਖਾਸ ਕਰਕੇ ਕਲਾਸ ਇੰਚਾਰਜਸ ਨੂੰ, ਮੈਡਮ ਊਸ਼ਾ ਮੈਡਮ ਤੇ ਮਨਜੋਤ ਮੈਡਮ ਤੇ ਸਾਰੇ ਬੱਚਿਆਂ ਨੂੰ ਬਹੁਤ ਵਧਾਈ ਦਿੰਦੀ ਆ ਤੇ ਉਮੀਦ ਕਰਦੀ ਆ ਕਿ ਸਾਡਾ ਆਉਣ ਵਾਲਾ ਨਤੀਜਾ ਵੀ ਇਸੇ ਤਰ੍ਹਾਂ ਜਿਹੜਾ ਅਸੀਂ ਸੌ ਪਰਸੈਂਟ ਆਏਗਾ ਤੇ ਇਸੇ ਤਰ੍ਹਾਂ ਸਕੂਲ ਜਿਹੜਾ ਬੁਲੰਦੀਆਂ ਨੂੰ ਛੂਹੇਗਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਸਕੂਲ ਭੋਗਪੁਰ ਦਾ ਜਿਹੜਾ ਬॉयਜ਼ ਸਕੂਲ ਦਾ ਬੱਚਾ ਸੈਕਿੰਡ ਆਇਆ ਦਸਵੀਂ ਦੇ ਵਿੱਚੋਂ, ਹਰਪ੍ਰੀਤ ਵਿਰਦੀ, ਪੰਜ ਸੌ ਅਠੱਤੀ ਨੰਬਰ ਸਾਢੇ ਛੇ ਸੌ ਦੇ ਵਿੱਚੋਂ, ਬਿਆਸੀ ਪੁਆਇੰਟ ਸੱਤ ਪਰਸੈਂਟੇਜ ਉਹਦੀ ਆਈ ਹੋਈ ਹੈ ਤੇ ਇਹਦੇ ਪੇਰੈਂਟਸ ਨੂੰ, ਟੀਚਰਸ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
Thank you ma'am, thank you ਬੇਟਾ।
ਟੈਂਥ ਦੇ ਵਿੱਚੋਂ ਥਰਡ ਪੋਜੀਸ਼ਨ ਹਾਸਲ ਕੀਤੀ ਹੈ ਮਨਜਿੰਦਰ ਸਿੰਘ, ਪੰਜ ਸੌ ਸਤਾਈ ਨੰਬਰ ਸਾਢੇ ਛੇ ਸੌ ਦੇ ਵਿੱਚੋਂ ਤੇ ਅਠੱਤਰ ਪਰਸੈਂਟੇਜ ਇਹਦੀ ਬਣੀ ਹੈ ਤੇ ਬਹੁਤ ਬਹੁਤ ਮੁਬਾਰਕਾਂ ਬੇਟਾ।
ਮੁਬਾਰਕਾਂ ਬੇਟਾ, ਬਹੁਤ ਬਹੁਤ। ਗੋਡ ਬਲੈਸ you ਬੇਟਾ।
ਸੈਕਿੰਡ ਪੋਜੀਸ਼ਨ, ਇੰਗਲਿਸ਼ ਮੀਡੀਅਮ ਦਾ ਬੱਚਾ ਹੈ। ਬੱਚਾ ਬਹੁਤ ਹੀ ਅੱਛਾ ਹੈ ਪੜ੍ਹਨ ਨੂੰ। ਸੋ ਇਹਦੇ ਪੇਰੈਂਟਸ ਨੂੰ, ਟੀਚਰਸ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।
ਮੁਬਾਰਕਾਂ ਬੇਟਾ, ਬਹੁਤ ਬਹੁਤ। ਖੁਸ਼ ਰਹੋ, ਵਧੀਆ ਨੰਬਰ ਲੈਣੇ ਅੱਗੇ ਤੋਂ ਨਾ।
ਸਾਰੇ ਸਟਾਫ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਬੱਚਿਆਂ ਦੀ ਮਿਹਨਤ ਜਿਹੜੀ ਆ ਰੰਗ ਲਿਆਈ ਆ ਉਹ, ਤੇ ਇਹਦੇ ਵਿੱਚ ਸਾਰਿਆਂ ਵਾਸਤੇ ਮਾਣ ਦੀ ਗੱਲ ਆ ਤੇ ਸਕੂਲ ਵਾਸਤੇ ਖਾਸ ਕਰਕੇ ਜਿਹੜੇ ਬੱਚੇ ਆ, ਅੱਗੇ ਤੋਂ ਵੀ ਅਸੀਂ ਇਸ ਤਰ੍ਹਾਂ ਹੀ ਇਹਨਾਂ ਨੂੰ ਮਿਹਨਤ ਕਰਾਉਣੀ ਆ ਤਾਂ ਕਿ ਨੈਕਸਟ ਸਾਡਾ ਜਿਹੜਾ ਰਿਜ਼ਲਟ ਆ ਉਹ ਵੀ ਇਸ ਦੇ ਨਾਲ ਵਧੀਆ ਆ ਸਕੇ। Thank you.